ਬਾਈ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਕਰਨਾ ਸਕੂਟਰ। ਸਕੂਟਰ ਦਾ ਅੱਜ ਕੰਪਲੀਟ ਕਰਾਂਗੇ ਸਾਰਾ, ਟਾਇਰ ਟੂਰ ਲਾ ਕੇ, ਰਿਮ ਰੁਮ ਵਗੈਰਾ ਲਾ ਕੇ ਸਾਰਾ ਕੰਪਲੀਟ ਕਰਨਾ। ਉਸ ਤੋਂ ਬਾਅਦ ਇਹਨੂੰ ਰੰਗ ਤੇ ਭੇਜਾਂਗੇ, ਇਹਦੇ ਰਿਮ ਆ ਜਿਹੜੇ ਬਣਾਉਣ ਭੇਜਾਂਗੇ ਆਪਾਂ, ਚੌੜੇ ਕਰਾਉਣੇ ਆ 10 ਇੰਚੀ ਜਾਂ 12 ਇੰਚੀ। ਤੇ ਅੱਜ ਆਪਾਂ ਨੇ ਕਰਨਾ ਜੋ ਉਹ ਕਰਨਾ, ਇਹਦਾ ਜਿਹੜਾ ਫਰੰਟ ਐਕਸਲ ਆ ਸਾਰਾ ਕੰਪਲੀਟ ਕਰਨਾ, ਹੈਂਡਲ ਮੁੜਦਾ ਕਰਨਾ। ਤੇ ਉਹ ਤੋਂ ਬਾਅਦ ਚਲਾ ਕੇ ਦੇਖਾਂਗੇ, ਟਰਾਈ ਲਵਾਂਗੇ ਕਿਵੇਂ ਲੱਗਦਾ ਕਿਵੇਂ ਨਹੀਂ, ਥੋੜ੍ਹਾ ਜਿਹਾ ਚਲਾ ਕੇ ਦੇਖਾਂਗੇ। ਬਣੇ ਰਹੋ ਬਲੌਗ ਦੇ ਨਾਲ, ਅੱਗੇ ਅੱਗੇ ਦਿਖਾਉਣਾ ਤੁਹਾਨੂੰ ਕਿਵੇਂ ਕਿਵੇਂ ਕੀ ਹੁੰਦਾ। ਬਈ ਸਕੂਟਰ ਚੱਕਤਾ, ਸਿੱਧਾ ਖੜ੍ਹਾ ਕਰਤਾ ਤੇ ਇਹਦੇ ਆਪਾਂ ਨੇ ਹੁਣ ਆਹ ਨੀਚੋਂ ਸਪੋਰਟਾਂ ਪੱਕੀਆਂ ਕਰਨੀਆਂ ਨੇ ਸਾਰੀਆਂ, ਜਿਹੜੀ ਉਰੇ ਨੀਚੇ ਸੀ। ਇਹਦੇ ਉਰੋਂ ਜਾਊਗੀ ਇੱਕ ਐਂਗਲ ਇੱਦਾਂ ਸਿੱਧੀ, ਉਹਦੇ ਤੋਂ ਸਪੋਰਟ ਪੈ ਜੂ ਇੱਦਾਂ, ਇੱਧਰੋਂ ਜਾਊਗੀ ਇੱਕ ਸਿੱਧੀ, ਇੱਦਾਂ ਪੈ ਜਾਣੀ ਆ ਸਪੋਰਟ ਦੋਨਾਂ ਸਾਈਡ। ਤੇ ਹੈਂਡਲ ਦਾ ਹੋ ਗਿਆ ਕੰਪਲੀਟ ਸਾਰਾ। ਤੇ ਬਸ ਹੁਣ ਇਹ ਤੋਂ ਬਾਅਦ ਇਹ ਕਲੀਅਰ ਸਾਰਾ ਤਿਆਰ ਆ, ਸਾਫ ਸਫੀਆ। ਬਸ ਕੱਲ੍ਹ ਨੂੰ ਇਹਦਾ ਇੰਜਣ ਖੋਲ੍ਹ ਦਾਂਗੇ ਤੇ ਸਾਫ ਸਫੀਆ ਹੋਣ ਲੱਗ ਜੂਗਾ ਇਹਦਾ ਸਾਰਾ। ਦੇਖਦੇ ਆ ਜਿਹੜਾ ਆਹ ਸਿਸਟਮ ਹੈ ਇਹਦਾ, ਇਹ ਆਈਂ ਆਪਾਂ ਹਨਾ ਪੈਪ ਮੋੜ ਕੇ ਪਿੱਛੋਂ ਦੋ ਪੈਪ ਕੱਢਣੇ ਨਾ, ਢੋਲਕੀ ਚੱਕ ਦਾਂਗੇ ਇਹਦੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਉਹ ਲੱਗ ਰਿਹਾ ਜਿਹੜਾ ਇੱਕ ਤਾਂ ਉਰੇ ਜਿਹੜਾ ਆਪਾਂ ਨੇ ਟਾਇਰ ਪਾਉਣਾ ਟਰੈਕਟਰ ਗੁੱਡੀ, ਉਹ ਲੱਗੂਗਾ ਉਰੇ, ਤੇ ਦੂਜਾ ਨੰਬਰ ਲੱਗੂਗਾ ਉਹ, ਤੇ ਉਰੇ ਹੈਗਾ ਫਰਕ ਜ਼ਿਆਦਾ। ਆਪਾਂ ਨੇ ਕਰਨਾ ਕੀ ਆ, ਇਹਨੂੰ ਨਾ ਜਿਹੜੀ ਉਰੇ ਸਪੇਸ ਨਹੀਂ ਹੈਗੀ, ਜੇ ਉਹ ਥੋੜ੍ਹਾ ਜਿਹਾ ਚੌੜਾ ਹੋਇਆ, ਜੇ ਇਹਦੇ ਜਿੰਨਾ ਹੀ ਹੋਇਆ ਫਿਰ ਪੈ ਜੂ, ਜੇ ਥੋੜ੍ਹਾ ਚੌੜਾ ਹੋਇਆ ਤਾਂ ਆਪਾਂ ਬਾਹਰ ਕੱਢਣਾ ਪਊਗਾ। ਇਹਦੇ ਅੰਦਰ ਆਪਾਂ ਨੂੰ ਜਿਹੜੇ ਨਟਾਂ ਦੇ ਵਿੱਚ ਸਪੇਸਰ ਜਿਹੇ ਬਣਾ ਕੇ ਪਾਉਣੇ ਪੈਣਗੇ, ਬਾਸਲਾਂ ਟਾਈਪ, ਤਾਂ ਜੀ ਉਹ ਆਪਾਂ ਨੂੰ ਸਾਈਡ ਤੇ ਕੱਢਣਾ ਪਵੇ। ਦੇਖਦੇ ਆ ਕਿੱਦਾਂ ਕੀ ਬਣਦਾ, ਕਰਾਂਗੇ ਕੁਛ ਨਾ ਕੁਛ ਜੇ ਪੈ ਗਿਆ। ਤੇ ਕਰਦੇ ਆ ਹੁਣ ਇਹਦੇ ਸਾਰਾ ਪੱਕਾ ਉਰੋਂ। ਲਓ ਜੀ, ਇਹ ਐਂਗਲ ਲਾਉਣ ਲੱਗੇ ਆ ਆਪਾਂ ਇਹਦੇ ਨੀਚੇ, ਜਿਹੜਾ ਆਪਣਾ ਹਿੱਸਾ ਇਹਦੇ ਨੀਚੇ ਉਰੇ ਆਪਾਂ ਨੇ ਐਂਗਲ ਲਾ ਦੇਣੀ ਆ ਪਹਿਲਾਂ ਸਾਰੇ, ਤੇ ਮਜ਼ਬੂਤੀ ਜ਼ਿਆਦਾ ਵੱਧ ਜਾਣੀ ਆ। ਉਹ ਤੋਂ ਬਾਅਦ ਆਪਾਂ ਉਰੇ ਪੱਟੀ ਲਾ ਕੇ ਪੱਤੀ ਦੀ, ਪੱਤੀ ਵੀ ਲਿਆਂਦੀ, ਉਹ ਤੋਂ ਬਾਅਦ ਐਂਗਲ ਦੀ ਉਰੇ ਸਪੋਰਟ ਦੇ ਦੇਣੀ ਆ ਦੋਨਾਂ ਸਾਈਡ। ਉਹ ਤੋਂ ਬਾਅਦ ਕੰਪਲੀਟ ਆ ਇਹ, ਪੱਤੀ ਵੀ ਆ ਗਈ। ਅੱਜ ਇਹਨੂੰ ਕਰਦੇ ਆ, ਫਿਰ ਇਹਨੂੰ ਨੀਚੇ ਤਾਰਦੇ ਆ ਤੇ ਟਾਇਰ ਟੂਰ ਕੱਸ ਕੇ ਇਹਨੂੰ ਚਲਾਉਣੇ ਆ ਇਹਨੂੰ। ਲਓ ਜੀ, ਇੱਦਾਂ ਆਪਾਂ ਸਪੋਰਟਾਂ ਨੀਚੇ ਲਾਈਆਂ ਨੇ ਪੱਤੀਆਂ ਦੋਨਾਂ ਸਾਈਡ ਤੇ ਟਾਂਕੇ ਭਰੇ ਨੇ ਹੁਣ ਇਹਨਾਂ ਦੇ। ਤੇ ਇਹਨੂੰ ਉਰੋਂ ਐਂਗਲ ਦਾ ਸਪੋਰਟ ਦਵਾਂਗੇ ਆਪਾਂ, ਕਿਉਂਕਿ ਇਹਦੇ ਉੱਪਰ ਆ ਨੀਚੇ ਇੱਕ ਐਂਗਲ ਲੱਗਣੀ ਆ। ਉਰੇ ਨੀਚੇ ਇੱਕ ਐਂਗਲ ਆਪਾਂ ਵੈਲਡਿੰਗ ਕਰਨੀ ਆ ਨੀਚੇ ਤੇ 1.5 ਬਾਈ 1.5 ਦੀ। ਉਹ ਤੋਂ ਆਪਾਂ ਇਹਨੂੰ ਸਪੋਰਟ ਦਵਾਂਗੇ ਜਿਹੜੀ ਇੱਥੋਂ ਇੱਕ ਇੱਕ ਸਪੋਰਟ ਦੋਨਾਂ ਸਾਈਡ। ਨਾਲੇ ਤਾਂ ਆਪਣਾ ਹਿੱਸਾ ਜਿਹੜਾ ਥੋੜ੍ਹਾ ਜਿਹਾ ਉਹ ਵਾਲਾ ਪੱਕਾ ਜਿਹਾ ਹੋ ਜਾਊਗਾ ਐਂਗਲ ਲਾ ਕੇ, ਤੇ ਨਾਲੇ ਆਪਣੀ ਜਿਹੜੀ ਆ ਇਹ ਕੰਪਲੀਟ ਹੋ ਜੂਗੀ ਸਾਰੀ ਦੋਨਾਂ ਸਾਈਡ।
ਉਹ ਤੋਂ ਬਾਅਦ ਆਪਣਾ ਰੈਡੀ ਆ ਸਕੂਟਰ, ਨੀਚੇ ਤਾਰ ਕੇ ਟਾਇਰ ਫਿਕਸ ਕਰਕੇ ਜਿਹੜਾ ਐਂਡ ਪਾ ਕੇ ਇਹਨਾਂ ਨੂੰ ਆਪਾਂ ਦੋਨਾਂ ਨੂੰ ਲੈ ਕੰਪਲੀਟ ਆ, ਫਿਰ ਆਪਾਂ ਇਹਦੇ ਤੇ ਗੇੜਾ ਖਾਵਾਂਗੇ, ਦੋ ਹੀ ਟਾਇਰ ਕੱਸ ਕੇ ਆਹ ਵਾਲੇ ਪਹਿਲਾਂ। ਤੇ ਜਦ ਨੂੰ ਆਪਾਂ ਇਹਨੂੰ ਹੁਣ ਫਿਰ ਖੋਲ ਕੇ ਆਪਾਂ ਇਹਦਾ ਇੰਜਣ ਕਰ ਦਾਂਗੇ ਸਾਫ਼। ਜਿਹੜੇ ਆਹ ਟਾਇਰ ਨੇ ਇਹਨਾਂ ਚੋਂ ਰਿਮ ਕੱਢ ਕੇ ਰਿਮ ਚੌੜੇ ਕਰਨੇ ਦੇਵਾਂਗੇ, ਤੇ ਜਦ ਨੂੰ ਆਪਣੇ ਰਿਮ ਚੌੜੇ ਹੋ ਕੇ ਆਉਣਗੇ, ਜਦ ਨੂੰ ਆਪਣਾ ਸਕੂਟਰ ਪੇਂਟ ਹੋ ਕੇ ਆ ਜਾਊਗਾ। ਤੇ ਇਹਦੀ ਸੀਟ ਆ ਜਿਹੜੀ ਉਹ ਵੈਸਪਾ ਵਾਂਗੂ ਫਲੈਟ ਰੱਖਣੀ ਆ ਸਿੱਧੀ, ਤੇ ਉਹਦਾ ਵੀ ਆਪਾਂ ਕਰਦੇ ਆ ਸਿਸਟਮ, ਉਹ ਕਿਵੇਂ ਕਰਨਾ ਦੇਖਦੇ ਆ, ਕਿਉਂਕਿ ਉਹ ਫਿਰ ਆਪਾਂ ਨੂੰ ਉਹ ਚੱਕਦੀ ਕਰਨੀ ਪਊਗੀ ਲੋਕ ਲੂਕ ਲਾ ਕੇ ਨੀਚੇ, ਜਿਵੇਂ ਸਾਈਡ ਤੋਂ ਦੀ ਤਾਰ ਵਾਲਾ ਖਿੱਚ ਕੇ ਲੋਕ ਲੱਗਣ ਵਾਲਾ ਕਰਕੇ ਸਿਸਟਮ, ਤੇ ਉਹ ਲੱਗਦੀ ਕਰਨੀ ਪਊਗੀ। ਦੇਖਦੇ ਆ ਅੱਗੇ ਅੱਗੇ ਕਿਵੇਂ ਹੁੰਦੀ ਆ ਉਹ, ਤੇ ਕਰਦੇ ਆ ਤਿਆਰ ਜਲਦੀ। ਬਣੇ ਰਹੋ ਬਲੌਗ ਨਾਲ, ਅੱਗੇ ਅੱਗੇ ਦੇਖਿਓ। ਹੁਣ ਇਹਨੂੰ ਆਪਾਂ ਪੱਕਾ ਕਰਕੇ ਐਂਗਲਾਂ ਲਾ ਕੇ ਹੁਣ ਨੀਚੇ ਤਾਰਦੇ ਆ, ਦੇਖਦੇ ਆ ਕਿਵੇਂ, ਤੇ ਸਾਫ਼ ਕਰਨਾ ਉਹ ਤੋਂ ਬਾਅਦ ਇੰਜਣ ਆਪਾਂ ਨੇ ਸਾਰਾ। ਜੀਪ ਦੀਆਂ ਅੱਜ ਆਪਾਂ ਬਣਾ ਰਹੇ ਹਾਂ ਸੀਟਾਂ, ਤੇ ਸੀਟਾਂ ਤੋਂ ਬਾਅਦ ਇਹਦਾ ਆਪਾਂ ਫਰੰਟ ਦਾ ਕੰਮ ਸਟਾਰਟ ਕਰ ਦੇਣਾ ਵਾ। ਹੁਣ ਤਾਂ ਫਰੰਟ ਦਾ ਜਾਲੀ ਰਹਿ ਗਈ, ਬੋਨਟ ਰਹਿ ਗਿਆ, ਮਗਰਾਟ ਰਹਿ ਗਏ, ਤਿੰਨ ਚੀਜ਼ਾਂ ਰਹਿ ਗਈਆਂ, ਕੰਪਲੀਟ ਆਪਣੀ ਜੀਪ ਪਿੱਛੋਂ ਤਾਂ। ਤੇ ਟਰੈਕਟਰ ਦਾ ਵੀ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਗੇਅਰ ਲਿਆਉਣੇ ਆ, ਤੇ ਗੇਅਰ ਲਿਆ ਕੇ ਆਪਾਂ ਜਿਹੜਾ ਇਹਨੂੰ ਵੀ ਕਰਦੇ ਆ ਰੈਡੀ, ਟਰੈਕਟਰ ਨੂੰ ਵੀ, ਕਿਉਂਕਿ ਇਹ ਵੀ ਖੜਾ ਏ, ਹੁਣ ਸਾਰਾ ਕੀਤਾ ਸੀਗਾ ਰੈਡੀ। ਦੇਖਦੇ ਆ, ਕਰਦੇ ਆ ਇਹਨੂੰ ਜਲਦੀ ਰੈਡੀ ਇੱਕ ਅੱਧੇ ਦਿਨ ਦੇ ਵਿੱਚ। ਲਓ ਜੀ, ਆ ਵੀ ਐਂਗਲ ਲਾਤੀ ਉਰੇ, ਬਸ ਹੁਣ ਆਹ ਸਪੋਰਟਾਂ ਰਹਿ ਗਈਆਂ ਦੋਨੀ। ਸਪੋਰਟਾਂ ਤੋਂ ਬਾਅਦ ਆਪਾਂ ਨੇ ਇਹਨੂੰ ਤਾਰ ਦੇਣਾ ਨੀਚੇ, ਕੰਪਲੀਟ ਆ। ਬਸ ਫਿਰ ਆਹ ਨੋਜ਼ ਜਿਹੜਾ ਮੁੜਨ ਵਾਲਾ ਸਟੀਅਰਿੰਗ ਦਾ ਇਹ ਰਹਿ ਜਾਊਗਾ, ਉਹ ਤੋਂ ਬਾਅਦ ਇਹ ਕੰਪਲੀਟ ਆ ਸਾਰਾ। ਲਓ ਜੀ, ਹੁਣ ਆਪਾਂ ਅੱਜ ਕਰਨ ਲੱਗੇ ਆ ਡੈਸ਼ਬੋਰਡ ਦਾ ਕੰਮ ਇਹਦਾ। ਤੇ ਪੈਪ ਬੈਂਡ ਕਰਕੇ ਜਿਵੇਂ ਆਪਾਂ ਪਿੱਛੇ ਗੋਲ ਕਰੇ ਸੀ ਟੱਕ ਦੇ ਕੇ, ਉਵੇਂ ਹੀ ਉਰੇ ਕਰਕੇ ਉਹਦੇ ਉੱਤੇ ਚੱਦਰ ਲਾ ਦਾਂਗੇ। ਇਹਨੂੰ ਕਰਦੇ ਆ ਕੰਪਲੀਟ ਡੈਸ਼ਬੋਰਡ ਨੂੰ, ਉਹ ਤੋਂ ਬਾਅਦ ਜਿਹੜਾ ਅੱਗੇ ਵਾਲਾ ਕੰਮ ਕਰਾਂਗੇ ਆਪਾਂ। ਫਿਰ ਤਾਂ ਕੀ, ਬਸ ਮਗਰਾੜ ਰਹਿ ਜਾਣਗੇ ਦੋਨਾਂ ਸਾਈਡ ਦੇ, ਤੇ ਮੂਹਰਲੀ ਜਾਲੀ, ਬੋਨਟ, ਆਹ ਚੀਜ਼ਾਂ ਰਹਿ ਜਾਣਗੀਆਂ। ਅੱਜ ਇਹਨੂੰ ਕਰ ਦਿੰਦੇ ਆ, ਉਹ ਤਾਂ ਆਸਾਨ ਹੀ ਨੇ ਚੀਜ਼ਾਂ, ਬਸ ਅੱਜ ਇਹਨੂੰ ਕੰਪਲੀਟ ਕਰਦੇ ਆ ਮੇਨ ਚੀਜ਼। ਸਾਰੀ ਬਾਡੀ ਕੰਪਲੀਟ ਆ, ਉਹ ਤੋਂ ਬਾਅਦ ਆਪਣੀ ਸਾਰੀ ਕੰਪਲੀਟ ਹੋ ਜੂਗੀ ਉਹ ਤੋਂ ਬਾਅਦ। ਤੇ ਬ੍ਰੇਕਾਂ ਦਾ ਆਪਾਂ ਜਿਹੜਾ ਕਰਨਾ, ਉਹ ਆਪਾਂ ਤਾਰਾਂ ਵਾਲਾ ਸਿਸਟਮ ਕਰਾਂਗੇ ਇਹਦਾ। ਲਓ ਜੀ, ਇਦਾਂ ਪਾਈਪ ਆਪਾਂ ਰਾਉਂਡ ਕਰ ਲਏ ਸਾਈਡਾਂ ਤੋਂ, ਕਿਉਂਕਿ ਡੈਸ਼ਬੋਰਡ ਬਣਨਾ ਇਹਦਾ। ਚਾਰ ਪੀਸ ਕਰ ਲਏ, ਦੋ ਅੱਗੇ ਵਾਲੇ, ਦੋ ਪਿੱਛੇ ਵਾਲੇ। ਤੇ ਟਰੈਕਟਰ ਦਾ ਸੀਗਾ, ਟਰੈਕਟਰ ਆਪਾਂ ਫੇਰ ਖੋਲਤਾ। ਇਹਦੇ ਇੰਜਣ ਦੇ ਗੇਅਰ ਦੇ ਵਿੱਚ ਜਿਹੜਾ ਇੱਕ ਪਿੱਛੇ ਗੇਅਰ ਪਾਇਆ ਸੀਗਾ, ਉਹਦੇ 'ਚ ਥੋੜੀ ਪ੍ਰੋਬਲਮ ਸੀਗੀ। ਤੇ ਹਿੱਸਾ ਵੀ ਆਪਾਂ ਦੁਬਾਰ ਤੋਂ ਲਾਉਣਾ, ਹਿੱਸੇ ਦੇ ਕਰਾਊਨ ਟੁੱਟ ਗਿਆ ਸੀਗਾ। ਤੇ ਸਾਰਾ ਆਪਾਂ ਹੁਣ ਦੁਬਾਰ ਤੋਂ ਲਾਵਾਂਗੇ ਇਹਨੂੰ ਕਰਕੇ ਕੰਪਲੀਟ, ਫਿਰ ਇਹਨੂੰ ਕਰਦੇ ਆਂ ਰੰਗ।
ਬਣੇ ਰਹੋ ਵਲੌਗ ਦੇ ਨਾਲ, ਅੱਗੇ ਅੱਗੇ ਦਿਖਾਉਣੇ ਆ ਤੁਹਾਨੂੰ। ਇਹ ਵੀ ਕਰਦੇ ਆ ਕੰਪਲੀਟ ਸਾਰਾ, ਦੇਖਿਓ ਫਿਰ ਵੀ ਕਿੱਦਾਂ ਲੱਗਦਾ ਕਿੱਦਾਂ ਨਹੀਂ। ਤੇ ਆਹ ਖੜੀ ਹੈ ਸਕੂਟੀ ਜਿਹੜੀ ਸੀਗੀ, ਇਹ ਆਪਾਂ ਨੇ ਖੋਲਤੀ। ਇਹ TNR ਦੀ ਸਕੂਟਰੀ ਸੀਗੀ, ਇਹਦੀ ਮੋਟਰ ਵੀ ਬਿਲਕੁਲ ਸੈੱਟ ਆ ਤੇ ਫਰੰਟ ਵਾਲਾ ਵੀਲ ਵੀ। ਇਹ ਤੋਂ ਆਪਾਂ ਬਣਾਵਾਂਗੇ ਹਾਰਲੇ ਟਾਈਪ ਬਾਈਕ। ਤਾਂ ਕੰਟਰੋਲਰ ਕੱਢ ਲਿਆ, ਵਾਇਰਿੰਗ ਸਾਰੀ ਕੱਢ ਲਈ, ਮੀਟਰ ਮੂਟਰ ਸਾਰਾ ਰੱਖ ਲਿਆ। ਤੇ ਇੱਧਰ ਆ ਗਈ ਆਪਣੀ ਜੀਪ। ਜੀਪ ਦਾ ਡੈਸ਼ਬੋਰਡ ਦਾ ਕੰਮ ਤੁਹਾਨੂੰ ਦਿਖਾਇਆ ਹੀ ਸੀਗਾ ਕੱਲ੍ਹ ਮੈਂ ਦਿਖਾਇਆ, ਉਹ ਐਡ ਕਰਦੇ ਆ ਕਲਿੱਪ ਵਿੱਚ। ਡੈਸ਼ਬੋਰਡ ਬਣ ਰਿਹਾ ਬਸ, ਇਹ ਤੋਂ ਬਾਅਦ ਇਹ ਕੰਪਲੀਟ ਆ ਡੈਸ਼ਬੋਰਡ ਬਣ ਕੇ। ਸਕੂਟਰ ਦਾ ਪੱਕਾ ਹੋ ਰਿਹਾ, ਇੱਥੋਂ ਪੱਤੀਆਂ ਲੱਗਣੀਆਂ ਬਸ ਕੱਲੀਆਂ ਦੋਨਾਂ ਸਾਈਡ ਤੇ ਸਕੂਟਰ ਕੰਪਲੀਟ ਆ। ਇੱਕ ਅੱਧੇ ਦਿਨ ਦੇ ਵਿੱਚ ਸਾਰਾ ਇਹਨੂੰ ਕਰਦੇ ਆ, ਖੋਲ੍ਹਦੇ ਆ ਇਹਦਾ ਸਾਰਾ ਨੀਚੋਂ। ਤੇ ਆਪਾਂ ਆਪਣੇ ਲਈ ਜੀਪ ਬਣਾਉਣੀ ਆ ਟਾਇਰ ਪਾ ਕੇ, ਤੇ ਪੈਪ ਕੱਢਦੇ ਆ ਉਹ, ਤੇ ਉਹ ਵੀ ਕਰਦੇ ਆ ਦੇਖ ਸਟਾਰਟ ਕਰਦੇ ਆ ਉਹਨੂੰ ਵੀ ਬਣਾਉਣਾ ਆਪਾਂ। ਬਾਕੀ ਟਰੈਕਟਰ ਦੀ ਹਾਲਤ ਤਾਂ ਤੁਸੀਂ ਦੇਖ ਸਕਦੇ ਹੋ, ਮਿੱਟੀ ਚੜ੍ਹ ਗਈ ਕਿੰਨੇ ਕਿੰਨੇ ਉੱਪਰ। ਕਰਾਂਗੇ ਇਹਨੂੰ ਐਨ ਕੰਪਲੀਟ ਪੂਰਾ, ਟੈਨਸ਼ਨ ਨਾ ਲਓ, ਥੋੜ੍ਹਾ ਜਿਹਾ ਟਾਈਮ ਹੀ ਆ ਬਸ ਚਲਾਉਣਾ ਇਹਨੂੰ ਵੀ। ਬਹੁਤ ਟਾਈਮ ਹੋ ਗਿਆ ਇੱਦਾਂ ਹੀ ਖੜ੍ਹੇ ਨੂੰ, ਚੱਲਦਾ ਨਹੀਂ ਹੈਗਾ, ਕਦੇ ਕੁਛ ਹੋ ਜਾਂਦਾ ਕਦੇ ਕੁਛ, ਇਹਨੂੰ ਨਜ਼ਰਾਂ ਖਾ ਜਾਂਦੀਆਂ ਅਸਲ ਗੱਲ। ਬਣੇ ਰਹੋ ਬਲੌਗ ਨਾਲ, ਦਿਖਾਣੇ ਆ ਤੁਹਾਨੂੰ ਕੋਈ ਨਾ। ਤੇ ਸਕੂਟਰੀ ਤੋਂ ਆਪਾਂ ਬਣਾਵਾਂਗੇ ਹਾਰਲੇ ਟਾਈਪ ਮੋਟਰਸਾਈਕਲ ਇਹਦੇ ਤੋਂ। ਤੇ ਉਹ ਖੜੀ ਆ ਆਪਣੀ ਰਾਣੀ ਸੁੰਦਰਾ, ਇਹਦੇ ਤੇ ਲਵਾਉਣਾ ਆਪਾਂ ਨੇ ਸਟਿੱਕਰ, ਸਾਈਡਾਂ ਦੇ ਸਟਿੱਕਰ ਲਵਾਉਣੇ ਨੇ ਇਹਦੇ ਦੋਨਾਂ ਸਾਈਡਾਂ ਤੇ, ਉਹ ਵੀ ਲਵਾਵਾਂਗੇ ਜਲਦੀ ਸਟਿੱਕਰ। ਕੱਲ੍ਹ ਨੂੰ ਸਟਿੱਕਰ ਵੀ ਲਵਾ ਕੇ ਲੈ ਕੇ ਆਉਣੇ ਇਹਤੇ। ਤੇ ਪਿੱਛੋਂ ਤਾਂ ਜੀਪ ਕੰਪਲੀਟ ਆ ਬਿਲਕੁਲ, ਇਹ ਓਕੇ ਆ ਪੂਰੀ। ਤੇ ਰਹਿ ਬਸ ਫਰੰਟ ਗਿਆ, ਫਰੰਟ ਵੀ ਜਲਦੀ ਕਰ ਦਾਂਗੇ ਇਹਦਾ ਕੰਪਲੀਟ ਸਾਰਾ। ਟਾਇਰ ਇਹਨੂੰ ਇਹੀ ਪਾਵਾਂਗੇ ਆਪਾਂ। ਪਿੱਛੋਂ ਐਨ ਕੰਫਰਟੇਬਲ ਸ਼ੋਕਰ ਐਨ ਬਿਲਕੁਲ ਵਧੀਆ ਜਾਂਦੇ ਆ, ਦੇਖੋ ਸ਼ੋਕਰ ਵਿੱਚ। ਜਲਦੀ ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਨਾਲ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਜਿਹੜੀ ਕਰਨੀ ਆ ਸਕੂਟਰੀ ਮੋਟਰਸਾਈਕਲ ਬਣਾਵਾਂਗੇ ਹੁਣ ਆਪਾਂ। ਤੇ ਟਰੈਕਟਰ ਦਾ ਸਮਾਨ ਲੈ ਕੇ ਆਉਣਾ, ਗੇਅਰ ਗੂਰ ਹਿੱਸਾ ਹੁੱਸਾ, ਤੇ ਟਰੈਕਟਰ ਕਰਦੇ ਆ ਤਿਆਰ। ਬਸ ਉਹ ਨੈਕਸਟ ਡੇਲੀ ਬਲੌਗਿੰਗ ਕਰਾਂਗੇ, ਡੇਲੀ ਬਲੌਗ ਪਾਇਆ ਕਰਾਂਗੇ ਆਪਾਂ, ਜਿਹਦੀ ਛੋਟਾ 2-3 ਮਿੰਟ ਦਾ ਪਾਇਆ ਕਰੀਏ ਤੇ ਡੇਲੀ ਬਲੌਗ ਪਾਇਆ ਕਰਾਂਗੇ।